Welcome my dear student. So ਅੱਜ ਦੀ ਇਸ ਕਲਾਸ ਦੇ ਵਿੱਚ ਰਜੇ ਆਪਾਂ 9th class ਦੀ ਜਿਹੜੀ ਆਨਸਰ ਕੀ ਹੈ ਉਹ ਡਿਸਕਸ ਕਰਨ ਜਾ ਰਹੇ ਹਾਂ ਤੁਹਾਡੀ ਰੀਜ਼ਨਿੰਗ ਦੀ, ਠੀਕ ਹੈ। School of Eminence and Meritorious School ਦੇ ਵਿੱਚ ਦਾਖਲੇ ਲਈ ਜਿਹੜਾ ਕੱਲ ਤੁਹਾਡਾ ਐਗਜ਼ਾਮ ਹੋਇਆ ਸੀ, ਉਹਦੀ ਆਨਸਰ ਕੀ ਜਿਹੜੀ ਹੈਗੀ ਹੈ ਮੈਂ ਅਪਲੋਡ ਕਰਨ ਜਾ ਰਹੀ ਹਾਂ। ਸੋ ਸ਼ੁਰੂਆਤ ਕਰਦੇ ਹਾਂ ਫਰਸਟ ਕੁਐਸਚਨ ਤੋਂ। ਤੁਸੀਂ ਨੇ ਰਜੇ ਇਹਨੂੰ ਕੀ ਕਰਨਾ ਸੀਗਾ? ਇੱਕ ਲੌਜੀਕਲ ਐਂਡ ਮੀਨਿੰਗਫੁਲ ਆਰਡਰ ਦੇ ਵਿੱਚ ਲਗਾਉਣਾ ਸੀਗਾ। Give me a second. Okay, so word, letter, paragraph and sentence ਦੇ ਵਿੱਚ ਜੋ ਇੱਕ ਆਰਡਰ ਆਏਗਾ, ਕੀ ਆਏਗਾ? ਸਭ ਤੋਂ ਛੋਟਾ ਕੀ ਹੁੰਦਾ? ਲੈਟਰ ਹੁੰਦਾ, ਠੀਕ ਹੈ ਜੀ। ਲੈਟਰ ਤੋਂ ਮਿਲ ਕੇ ਕੀ ਬਣਦੇ ਨੇ? ਸ਼ਬਦ ਬਣਦੇ ਨੇ। ਔਰ ਬੇਟਾ ਸ਼ਬਦਾਂ ਤੋਂ ਮਿਲ ਕੇ ਕੀ ਬਣਦੇ ਆ? ਸੈਂਟੈਂਸ ਬਣਦੇ ਆ। ਤੇ ਸੈਂਟੈਂਸਾਂ ਤੋਂ ਮਿਲ ਕੇ ਕੀ ਬਣਦੇ ਆ? ਪੈਰਾਗ੍ਰਾਫ ਬਣਦੇ, ਠੀਕ ਹੈ ਜੀ। ਯਾਨੀ ਵਾਧੇ ਕ੍ਰਮ ਦੇ ਵਿੱਚ ਲਾਉਣੇ ਸੀ। two one four three, option number C is your right answer. Move to the second question. House, street, room, town and district. ਤਾਂ ਰਾਜੇ ਸਭ ਤੋਂ ਛੋਟੀ ਇਕਾਈ ਕੀ ਹੈ? ਤਾਂ ਆਬਵੀਅਸਲੀ ਸਭ ਤੋਂ ਛੋਟੀ ਇਕਾਈ ਹੈਗੀ ਹੈ ਰੂਮ, ਕਿਉਂਕਿ ਜਦੋਂ ਕਾਫੀ ਸਾਰੇ ਰੂਮ ਬਣ ਜਾਂਦੇ ਨੇ ਫਿਰ ਸਾਡੇ ਕੋਲ ਇੱਕ ਘਰ ਬਣ ਕੇ ਰੈਡੀ ਹੋ ਜਾਂਦਾ ਹੈ, ਠੀਕ ਹੈ ਜੀ। ਫਿਰ ਜਦੋਂ ਕਾਫੀ ਸਾਰੇ ਘਰ ਜੁੜ ਜਾਂਦੇ ਨੇ ਤਾਂ ਗਲੀਆਂ ਬਣ ਜਾਂਦੀਆਂ ਨੇ, ਫਿਰ ਬੇਟਾ ਕੀ ਆ ਜਾਂਦੀ ਹੈ? ਸਟਰੀਟ ਆ ਜਾਂਦੀ ਹੈ। ਜਦੋਂ ਗਲੀਆਂ ਖਾਸੀਆਂ ਇਕੱਠੀਆਂ ਹੋ ਜਾਂਦੀਆਂ ਫਿਰ ਸਾਡੇ ਕੋਲ ਸ਼ਹਿਰ ਬਣ ਜਾਂਦੇ ਨੇ, ਤੇ ਕਾਫੀ ਸਾਰੇ ਸ਼ਹਿਰਾਂ ਨੂੰ ਮਿਲਾ ਕੇ ਸਾਡੇ ਕੋਲ ਡਿਸਟ੍ਰਿਕਟ ਬਣ ਜਾਂਦੀ ਹੈ। ਯਾਨੀ ਕਿ ਜੋ ਸਾਡਾ ਰਾਈਟ ਆਰਡਰ ਹੈ, that is three one two four five and three one two four five, three one two four five option number C ਦੇ ਵਿੱਚ ਲਿਖਿਆ ਹੋਇਆ ਹੈ, ਤਿੰਨ ਇੱਕ ਦੋ ਚਾਰ ਪੰਜ। Move to the next question. ਕਹਿੰਦੇ ਜੀ A is the brother of B। ਤੁਹਾਨੂੰ ਜਿਹੜੇ ਬਲੱਡ ਰਿਲੇਸ਼ਨ ਅੱਛੇ ਤਰੀਕੇ ਨਾਲ ਕਰਨੇ ਸਿਖਾਏ ਸੀ, ਤੁਹਾਡੇ ਲਈ ਇਹਦੇ 'ਚ ਫ੍ਰੀ ਕਲਾਸਿਸ ਵੀ ਅਵੇਲੇਬਲ ਸੀ ਔਰ ਬੈਚ ਦੇ ਵਿੱਚ ਵੀ, ਕਿ A is the brother of B। A brother ਹੈ, that means ਇੱਥੇ ਪਲੱਸ ਦਾ ਸਾਈਨ ਲੱਗ ਗਿਆ। ਕਿਹਦਾ ਬ੍ਰਦਰ ਹੈ? B ਦਾ ਬ੍ਰਦਰ ਹੈ। ਅੱਗੇ ਜਿਹੜੀ B ਹੈ ਉਹ ਕੀ ਹੈ? ਵਾਈਫ ਹੈ, that means ਉੱਤੇ ਮਾਈਨਸ ਦਾ ਸਾਈਨ ਲਗਾਤਾ। ਕਿਹਦੀ ਵਾਈਫ ਹੈ? C ਦੀ ਵਾਈਫ ਹੈ। C ਜਿਹੜਾ ਮੁੰਡਾ ਗਾ, ਕਿਹਦਾ ਮੁੰਡਾ ਗਾ ਰਜੇ? ਉਹ P ਦਾ ਮੁੰਡਾ ਗਾ। ਤੇ ਜਿਹੜੀ P ਹੈ ਉਹ ਗਾਹਾਂ ਕਿਹਦੇ ਘਰ ਵਾਲੀ ਹੈ ਰਜੇ? Q ਦੇ ਘਰ ਵਾਲੀ ਹੈ। ਤਾਂ ਸਾਨੂੰ ਪੁੱਛਿਆ ਗਿਆ, ਕਹਿੰਦੇ ਜਿਹੜਾ Q ਹੈ ਉਹ B ਦਾ ਕੀ ਲੱਗਦਾ ਏ? ਤਾਂ ਰਜੇ ਜਿਹੜਾ Q ਹੈ ਉਹ B ਦਾ ਕੀ ਲੱਗਿਆ? ਸਹੁਰਾ ਲੱਗਿਆ। ਸਹੁਰਾ ਮਤਲਬ ਫਾਦਰ ਇਨ ਲਾਅ ਲੱਗਿਆ, ਠੀਕ ਹੈ ਜੀ। ਇੱਥੇ ਬੱਚੇ ਨੇ ਗਲਤ ਲਗਾਇਆ ਹੋਇਆ ਸੱਸ। ਸੋ ਸੱਸ ਕਿਵੇਂ ਲੱਗੀ ਰਜੇ? Q ਇੱਕ ਮੇਲ ਹੈ, ਠੀਕ ਹੈ, ਇੱਕ ਆਦਮੀ ਹੈ, ਔਰ ਆਦਮੀ ਫਿਰ ਇੱਥੇ ਕੀ ਲੱਗਿਆ? B ਦੇ ਘਰ ਵਾਲੇ ਦਾ ਡੈਡੀ ਹੈ, ਔਰ ਘਰ ਵਾਲੇ ਦੇ ਪਿਤਾ ਸ਼੍ਰੀ ਕੀ ਲੱਗਦੇ ਨੇ? ਸਹੁਰਾ ਸਾਹਿਬ ਲੱਗਦੇ ਨੇ, ਠੀਕ ਹੈ। Move to the next question. ਬਹੁਤ ਸੌਖੇ ਸਵਾਲ ਲੱਗੇ ਮੈਨੂੰ ਪਰਸਨਲੀ, ਬਟ ਚਲੋ ਤੁਹਾਡੇ ਲੈਵਲ ਤੇ ਜਿੰਨੀ ਤੁਸੀਂ ਤਿਆਰੀ ਕੀਤੀ ਸੀ, ਹਨਾ। ਚਲੋ ਅੱਗੇ ਦੇਖਦੇ ਹਾਂ। ਇੱਕ ਚਾਰ ਨੌਂ ਸੋਲਾਂ ਪੱਚੀ, ਬਹੁਤ ਹੀ ਸੌਖਾ ਸੀਗਾ। ਇੱਕ ਕੀ ਹੈ ਰਜੇ? ਦੇਖੋ ਇੱਕ ਹੈ, ਚਾਰ ਹੈ, ਨੌ, ਸੋਲਾਂ, ਪੱਚੀ ਤੇ ਅੱਗੇ ਫਿਲ ਇਨ ਦਾ ਬਲੈਂਕ ਹੈ। ਦੇਖੋ ਇੱਕ ਸਾਡੇ ਕੋਲ ਕੀ ਹੈ ਰਜੇ? ਇੱਕ ਦਾ ਸਕੁਅਰ ਹੈ, ਚਾਰ ਦੋ ਦਾ ਸਕੁਅਰ ਹੈ, ਨੌ ਕੀ ਹੈ? ਤਿੰਨ ਦਾ ਸਕੁਅਰ ਹੈ, ਤਿੰਨ ਤੇ ਨੌ, ਸੋਲਾਂ ਕੀ ਹੈ ਬੇਟਾ? ਚਾਰ ਦਾ ਸਕੁਅਰ ਹੈ, ਆਹ ਪੰਜ ਦਾ ਸਕੁਅਰ ਹੈ। ਤਾਂ ਬੇਟਾ ਅੱਗੇ ਕੀ ਆਉਣਾ ਸੀ? ਛੇ ਦਾ ਸਕੁਅਰ, ਔਰ ਛੇ ਦਾ ਸਕੁਅਰ ਕਿੰਨਾ ਹੁੰਦਾ? ਛੱਤੀ। ਛੱਤੀ ਕਿਸੇ ਵੀ ਆਪਸ਼ਨ 'ਚ ਨਹੀਂ ਹੈ, ਸੋ ਸਾਡਾ right answer option number D ਆਏਗਾ, none of these. Very good. Move to the next question.
ਇੱਕ ਜ਼ੀਰੋ ਤਿੰਨ ਦੋ ਪੰਜ ਐਂਡ ਚਾਰ। ਮੈਂ ਥੋੜਾ ਵੱਡਾ ਕਰਕੇ ਲਿਖ ਦਿੰਨੀ ਆ, ਇੱਕ ਜ਼ੀਰੋ ਤਿੰਨ ਦੋ ਪੰਜ ਚਾਰ। ਜਿਨ੍ਹਾਂ ਨੂੰ ਥੋੜੀ ਧੁੰਦਲੀ ਵੀਡੀਓ ਦਿਖ ਰਹੀ ਹੈ, ਜਾਂ ਤਾਂ ਕੁਆਲਿਟੀ ਵਧਾ ਲੈਣ, ਨਹੀਂ ਫਿਰ ਮੈਂ ਲਿਖ ਤਾਂ ਰਹੀ ਹਾਂ, ਕਿਉਂਕਿ ਜਿਹੜੀਆਂ ਮੈਨੂੰ ਪਿਕਸ ਵਗੈਰਾ ਬੱਚਿਆਂ ਨੇ ਭੇਜੀਆਂ ਨੇ, ਉਹ ਥੋੜੀਆਂ ਇਦਾਂ ਦੀਆਂ ਹੀ ਭੇਜੀਆਂ ਨੇ। ਠੀਕ ਹੈ ਜੀ? ਹਾਂਜੀ, ਦੇਖੋ, ਇੱਕ ਤੋਂ ਜ਼ੀਰੋ ਤੱਕ ਜਾਣ ਦੇ ਲਈ ਕੀ ਕੀਤਾ? ਇੱਕ ਤੋਂ ਜ਼ੀਰੋ ਤੱਕ ਜਾਣ ਲਈ ਇੱਕ ਘਟਾ ਦਿਓ, ਇੱਕ ਚੋਂ ਇੱਕ ਗਿਆ, ਜ਼ੀਰੋ ਹੋ ਜੂ। ਗਾਹਾਂ ਜ਼ੀਰੋ ਚ ਮੈਂ ਤਿੰਨ ਜੋੜਨਾ, ਤਾਂ ਮੈਂ ਕੀ ਕੀਤਾ? ਜ਼ੀਰੋ ਤੋਂ ਤਿੰਨ ਤੱਕ ਜਾਣ ਲਈ ਤਿੰਨ ਪਲੱਸ ਕਰਤਾ, ਤਿੰਨ ਤੋਂ ਦੋ ਤੱਕ ਜਾਣ ਲਈ ਫਿਰ ਮਾਈਨਸ ਇੱਕ ਕਰਤਾ, ਦੋ ਤੋਂ ਪੰਜ ਤੱਕ ਜਾਣ ਲਈ ਫਿਰ ਪਲੱਸ ਤਿੰਨ ਕਰਤਾ, ਪੰਜ ਤੋਂ ਚਾਰ ਫਿਰ ਮਾਈਨਸ ਇੱਕ ਕਰਤਾ। ਪੈਟਰਨ ਕੀ ਚੱਲ ਰਿਹਾ ਹੈ? ਮਾਈਨਸ ਇੱਕ ਪਲੱਸ ਤਿੰਨ, ਮਾਈਨਸ ਇੱਕ ਪਲੱਸ ਤਿੰਨ। ਸੋ ਅੱਗੇ ਕੀ ਹੋਏਗਾ? ਪਲੱਸ ਤਿੰਨ ਹੋਏਗਾ। ਤੇ ਬੇਟਾ, ਚਾਰ ਦੇ ਵਿੱਚ ਤਿੰਨ ਜੋੜੇ ਕਿੰਨੇ ਹੁੰਦੇ ਆ? ਸੱਤ ਹੁੰਦੇ ਆ। ਸੋ ਆਪਸ਼ਨ ਨੰਬਰ ਏ ਤੁਹਾਡਾ ਰਾਈਟ ਆਨਸਰ ਬਣ ਜਾਣਾ ਸੀ। ਠੀਕ ਹੈ? ਆ ਜਿਹੜਾ ਅਗਲਾ ਕੁਐਸਚਨ ਹੈ, ਮੈਂ ਲਿਖ ਦਿੰਨੀ ਆ, ਮੈਨੂੰ ਪਤਾ ਤੁਹਾਨੂੰ ਬਲਰ ਦਿਖ ਰਿਹਾ ਹੋਏਗਾ ਇਹ। ਨੈਕਸਟ ਕੁਐਸਚਨ ਹੈ ਰਜੇ, A ਤੋਂ ਬਾਅਦ K ਲਿਖਿਆ ਹੋਇਆ ਹੈ, E ਤੋਂ ਬਾਅਦ O ਲਿਖਿਆ ਹੋਇਆ, I S ਹੈ, ਖਾਲੀ ਥਾਂ ਹੈ, Q ਦੇ ਨਾਲ A ਹੈ, U ਦੇ ਨਾਲ E ਲਿਖਿਆ ਹੋਇਆ। ਠੀਕ ਹੈ ਜੀ? ਤੁਹਾਨੂੰ ਸਾਰਿਆਂ ਨੂੰ ਇੱਕ ਚੀਜ਼ ਯਾਦ ਕਰਾਈ ਗਈ ਸੀ, ਨੰਬਰਿੰਗ ਫਟਾਫਟ ਕਰ ਲੈਂਦੇ ਆ। A ਪਹਿਲੇ ਨੰਬਰ ਤੇ ਹੈ, K ਗਿਆਰਾਂ ਤੇ, E ਪੰਜ ਤੇ, O ਪੰਦਰਾਂ ਤੇ, I ਨੌਂ ਤੇ ਆ, S ਜਿਹੜਾ ਹੈਗਾ ਬੇਟਾ ਉਹ ਸਾਡੇ ਕੋਲੇ ਹੈਗਾ ਉੱਨੀ ਤੇ, Q ਜਿਹੜਾ ਹੈਗਾ ਉਹ ਸੀਗਾ ਸਾਡੇ ਕੋਲ ਸਤਾਰਾਂ, ਇੱਕ, U ਇੱਕੀ ਔਰ ਆਹ ਪੰਜ। ਅਗਰ ਤੁਸੀਂ ਧਿਆਨ ਨਾਲ ਦੇਖ ਰਹੇ ਹੋ, ਹਰੇਕ ਦਾ ਪਹਿਲੇ ਲੈਟਰ ਦੇ ਵਿੱਚ, ਪਹਿਲੇ ਤੇ ਦੂਸਰੇ 'ਚ ਰਿਲੇਸ਼ਨ ਹੈ। ਇੱਕ ਤੋਂ ਪੰਜ ਤੱਕ ਜਾਣ ਲਈ ਚਾਰ ਜੁੜੇ ਨੇ, ਪੰਜ ਤੋਂ ਉੱਨੀ, ਸੌਰੀ, ਪੰਜ ਤੋਂ ਨੌਂ ਤੱਕ ਜਾਣ ਲਈ ਫਿਰ ਕਿੰਨੇ ਜੁੜੇ ਨੇ ਰਜੇ? ਚਾਰ ਜੁੜੇ ਨੇ। ਤਾਂ ਅੱਗੇ ਰਜੇ ਨੌਂ 'ਚ ਚਾਰ ਜੁੜ ਕੇ ਕਿੰਨਾ ਆਉਣਾ ਸੀ? ਨੌਂ 'ਚ ਚਾਰ ਜੁੜ ਕੇ ਤੇਰਾਂ ਬਣਨਾ ਸੀ। ਤੇਰਾਂ ਤੇ ਕੌਣ ਹੁੰਦਾ? M ਹੁੰਦਾ। ਹੁਣ ਸਾਡੇ ਕੋਲ ਆਪਸ਼ਨ ਨੰਬਰ A 'ਚ ਵੀ M ਹੈ ਤੇ ਆਪਸ਼ਨ ਨੰਬਰ C 'ਚ ਵੀ M ਹੈ। ਤਾਂ ਅੱਗੇ ਬੇਟਾ ਸੈਕਿੰਡ ਚੈੱਕ ਕਰੋ, K ਤੋਂ O ਤੱਕ ਜਾਣ ਦੇ ਲਈ ਕਿੰਨੇ ਜੁੜੇ ਨੇ? ਫਿਰ ਤੋਂ ਚਾਰ ਜੁੜੇ ਨੇ। O ਤੋਂ ਬੇਟਾ ਜਿਹੜੇ ਪੰਦਰਾਂ ਤੋਂ ਉੱਨੀ ਜਾਣ ਲਈ ਫਿਰ ਚਾਰ ਜੁੜੇ ਨੇ। ਫਿਰ ਬੇਟਾ ਗਾਹਾਂ ਫਿਰ ਚਾਰ ਜੁੜਨੇ ਸੀ। ਉੱਨੀ ਚ ਜਦੋਂ ਚਾਰ ਜੋੜਾਂਗੇ ਤਾਂ ਰਾਜੇ ਸਾਡੇ ਕੋਲ ਕੀ ਬਣੂਗਾ? ਤੇਈ ਬਣੂਗਾ। ਤੇ ਤੇਈ ਤੇ ਕੌਣ ਆਉਂਦਾਗਾ? W ਆਉਂਦਾਗਾ। ਤੇ ਸਾਡਾ right answer option number A ਹੋ ਜਾਣਾ ਸੀ। ਠੀਕ ਹੈ ਜੀ? ਮੈਂ ਤੁਹਾਨੂੰ ਨਾਲ ਨਾਲ ਜਿਹੜੇ ਹੈਗੇ ਆ ਦੇ ਲੌਜਿਕ ਵੀ ਕਰਾ ਰਹੀ ਹਾਂ, ਕਿਉਂਕਿ ਰਿਕਾਰਡਡ ਕਲਾਸ ਹੈ। ਤੁਸੀਂ ਸਾਰੇ ਮੈਨੂੰ ਲੱਗਦਾ N M M S ਵਗੈਰਾ ਦਾ ਜਿਹੜਾ ਅੱਜ ਤੁਹਾਡਾ ਪੇਪਰ ਹੈ ਉਹ ਦੇਣ ਗਏ ਹੋਏ ਹੋ। ਸੋ ਇਸ ਲਈ ਮੈਂ ਕਿਹਾ ਲਾਈਵ ਕਲਾਸ ਰਹਿਣ ਦਿੰਨੇ ਆ। ਮੈਨੂੰ ਬਾਅਦ ਚੋਂ ਯਾਦ ਆਇਆ ਕਿ ਤੁਹਾਡਾ ਪੇਪਰ ਹੈ, ਸੋ ਆਪਾਂ ਇਦਾਂ ਹੀ ਕਰ ਲੈਂਦੇ ਆ। ਠੀਕ ਹੈ? Move to the next question. ਇੱਥੇ ਦੇਖੋ ਕੀ ਹੈ, ਆਹ ਇੱਕ ਹੈ। ਤੁਹਾਨੂੰ ਪਤਾ ਹੈ, ਇੱਕ, ਅੱਠ ਤੇ ਸਤਾਈ ਨੂੰ ਦੇਖ ਕੇ ਤੁਹਾਨੂੰ ਕੀ ਯਾਦ ਆ ਰਿਹਾ ਹੈ? ਇੱਕ, ਅੱਠ ਤੇ ਸਤਾਈ ਨੂੰ ਦੇਖ ਕੇ ਸਾਰਿਆਂ ਨੂੰ ਕੁਝ ਕੁਝ ਯਾਦ ਆਉਣਾ ਚਾਹੀਦਾ। ਤੁਹਾਨੂੰ ਯਾਦ ਕਰਵਾਏ ਸੀ ਮੈंने, ਕਿਊਬ ਯਾਦ ਕਰਵਾਏ ਸੀ। ਠੀਕ ਹੈ? ਆਹ ਕੀ ਹੈ ਬੇਟਾ? ਇੱਕ ਦਾ ਕਿਊਬ ਹੈ। ਆਹ ਕੀ ਹੈ ਜੀ? ਦੋ ਦਾ ਕਿਊਬ ਹੈ। ਦੋ ਦੂਣੀ ਚਾਰ, ਦੂਣੀ ਅੱਠ। ਕਿਊਬ ਦਾ ਮਤਲਬ ਪਤਾ ਨਾ? ਤਿੰਨ ਵਾਰ ਗੁਣਾ ਕਰ ਦੋ। ਦੋ ਦੀ ਘਾਤ ਤਿੰਨ ਹੈ, ਇਹਦਾ ਮਤਲਬ ਬੇਟਾ ਜੀ ਦੋ ਨੂੰ ਤਿੰਨ ਵਾਰੀ ਗੁਣਾ ਕਰ ਦੋ। ਸਤਾਈ ਕੀ ਹੈ ਰਾਜੇ? ਤਿੰਨ ਦਾ ਕਿਊਬ ਹੈ। ਤਿੰਨ ਨੂੰ ਤਿੰਨ ਵਾਰ ਗੁਣਾ ਕਰੋਗੇ, ਤਿੰਨ ਤੇ ਨੌਂ ਦੀ ਸਤਾਈ ਆ ਜਾਊਗਾ। ਤਾਂ ਬੇਟਾ ਇੱਥੇ ਕੀ ਆਉਣਾ ਸੀ? ਇੱਥੇ ਚਾਰ ਦਾ ਕਿਊਬ ਆਉਣਾ ਸੀ ਔਰ ਚਾਰ ਦਾ ਕਿਊਬ ਮੇਰੇ ਬੱਚੋਂ ਕਿੰਨਾ होता है? Sixty four. So option number B is your right answer. Very good. Move to the next question, question number eight.
ਇਹਦੇ 'ਚ ਦੇਖੋ ਕੀ ਜਿਹੜਾ ਹੈਗਾ ਸੀਕੁਐਂਸ ਹੈ, ਮੈਟ੍ਰਿਕਸ ਵਗੈਰਾ ਦੇ ਕੁਐਸਚਨ ਦੇ ਵਿੱਚ ਇਨਵੋਲਵ ਹੋ ਜਾਂਦਾ ਹੈ। ਇਹਦੇ 'ਚ ਦੇਖੋ ਰਿਲੇਸ਼ਨ ਹੈ, ਅਗਰ ਤੁਸੀਂ ਸੱਤ ਤੇ ਛੇ ਨੂੰ ਗੁਣਾ ਕਰ ਦੋ, ਸੱਤ ਛੇ ਕਿੰਨਾ ਹੁੰਦਾ? ਬਿਆਲੀ ਹੁੰਦਾ, ਯਾਨੀ ਬਤਾਲੀ ਹੁੰਦਾ। ਬਤਾਲੀ ਦੇ ਵਿੱਚ ਮੇਰੇ ਬੱਚੋ ਅਗਰ ਆਪਨੇ ਤਿੰਨ ਐਡ ਕਰ ਦਿਆ ਤਾਂ ਆਪਕੋ ਪੰਤਾਲੀ ਮਿਲ ਜਾਏਗਾ। ਇਹ ਪੈਟਰਨ ਹੈ, ਯਾਨੀ ਕਿ ਪੰਜ ਚੌਕਾ ਵੀਹ ਹੁੰਦਾ, ਵੀਹ ਦੇ ਵਿੱਚ ਤੁਸੀਂ ਛੇ ਜੋੜਤੇ ਕਿੰਨਾ ਬਣ ਗਿਆ? ਛੱਬੀ। ਤਾਂ ਹੁਣ ਅਸੀਂ ਆ ਖਾਲੀ ਥਾਂ ਪਤਾ ਕਰ ਸਕਦੇ ਹਾਂ ਕੀ ਆਏਗੀ, ਕੁਐਸਚਨ ਮਾਰਕ। ਸੱਤ ਤੀਆ ਬੇਟਾ, ਸੱਤ ਨੂੰ ਤਿੰਨ ਨਾਲ ਗੁਣਾ ਕਰਕੇ ਉਹਦੇ ਚ ਆਹ ਵਾਲਾ ਨੰਬਰ ਜੋੜਨਾ ਜੋ ਕਿ ਅੱਠ ਹੈ। ਸੱਤ ਤੀਆ ਬੇਟਾ ਇੱਕੀ, ਇੱਕੀ ਦੇ ਵਿੱਚ ਬੇਟਾ ਅੱਠ ਜੋੜ ਦੋ, ਕਿੰਨਾ ਆਨਸਰ ਆ ਗਿਆ ਸਾਡੇ ਕੋਲ? ਉਨੱਤੀ। Option number A is your right answer. Move to the next question. ਇਹਦੇ ਚ ਰਾਜੇ ਸਾਨੂੰ ਸਰਕਲ ਦਿੱਤਾ, ਇਹਦੇ ਡਿਫਰੈਂਟ ਪਾਰਟਸ ਕੀਤੇ ਨੇ। ਦੇਖੋ ਆਹ ਇੱਕ ਦੇ ਸਾਹਮਣੇ ਆਹ ਵਾਲਾ ਸਰਕਲ ਹੈ ਬੇਟਾ, ਇਹ ਕੀ ਕੀਤਾਗਾ? ਇੱਕ ਦਾ ਸਕੁਅਰ ਕੀਤਾਗਾ। ਇੱਕ ਦਾ ਸਕੁਅਰ ਕਰੋਗੇ ਇੱਕ ਹੀ ਆਊਗਾ, ਇੱਕ ਦੀ ਘਾਤ ਦੋ ਇੱਕ। ਬੇਟਾ ਆਹ ਇੱਕ ਦੂਸਰੇ ਨਾਲ ਰਿਲੇਟਡ ਹੈ। ਦੇਖੋ ਤਿੰਨ ਦਾ ਜਿਹੜਾ ਸਕੁਅਰ ਕਰੋਗੇ ਕੀ ਆਊਗਾ? ਨੌ ਮਿਲੂਗਾ, ਠੀਕ ਹੈ। ਆਹ ਇੱਕ ਦੂਜੇ ਦੇ ਸਾਹਮਣੇ ਲਿਖੇ ਹੋਏ ਨੇ ਬੇਟਾ। ਪੰਜ ਦਾ ਸਕੁਅਰ ਕਿੰਨਾ ਹੁੰਦਾ? ਪੱਚੀ ਹੁੰਦਾ। ਤਾਂ ਹੁਣ ਅਸੀਂ ਜਿਹੜੀ ਚੀਜ਼ ਪਤਾ ਕਰਨੀ ਹੈ ਉਹ ਅਸੀਂ ਇੱਥੋਂ ਕੱਢ ਸਕਦੇ ਹਾਂ। ਇੱਕ ਮਿੰਟ, ਹੁਣ ਆਹ ਛੇ ਹੈ, ਅਸੀਂ ਇਹਦੇ ਸਾਹਮਣੇ ਪਤਾ ਕਰਨਾ ਕੀ ਹੈ। ਤਾਂ ਬੇਟਾ ਇੱਥੇ ਕੀ ਆਏਗਾ? ਛੇ ਦਾ ਸਕੁਅਰ ਆਏਗਾ, ਕਿੰਨਾ ਹੁੰਦਾ? ਛੱਤੀ ਹੁੰਦਾ, ਛੇ ਕਮ ਛੇ ਛੱਤੀ। ਸੋ ਆਪਸ਼ਨ ਨੰਬਰ ਏ ਤੁਹਾਡਾ ਰਾਈਟ ਆਨਸਰ ਬਣ ਜਾਣਾ ਸੀ। Move to the next question. Question number ten में क्या बोल रहे हैं बेटा, इसमें क्या करना है, ਤੁਸੀਂ ਚੈੱਕ ਕਰਨਾ, ਇਹਦੇ ਵਿੱਚ ਵੀ ਰਿਲੇਸ਼ਨ ਹੀ ਹੋਊਗਾ, ਠੀਕ ਹੈ। ਮੇਰਾ ਹੀ ਸੈਕਿੰਡ ਟਾਈਮ ਸਹੀ ਗਿਆ ਸੀ ਜਦੋਂ ਮੈਂ ਤੁਹਾਡੀ ਆਨਸਰ ਕੀ ਤਿਆਰ ਕਰ ਰਹੀ ਸੀ, ਪਹਿਲਾਂ ਮੇਰੇ ਤੋਂ ਕੋਈ ਹੋਰ ਪੈਟਰਨ ਲੱਗ ਗਿਆ ਸੀ। ਤੋ ਇਹਦੇ ਵਿੱਚ ਬੇਸਿਕਲੀ ਕੀ ਹੋਏਗਾ, ਅਗਰ ਤੁਸੀਂ ਬੇਟਾ ਤੇਈ ਤੇ ਉੱਨੀ ਦਾ ਡਿਫਰੈਂਸ ਦੇਖੋ, ਦੇਖੋ ਡਿਫਰੈਂਸ ਦੇਖਣਾ, ਡਿਫਰੈਂਸ ਦਾ ਮਤਲਬ ਬੇਟਾ ਆਹ ਹੁੰਦਾ ਹੈ, ਆਪਾਂ ਸਾਰੀ ਚੀਜ਼ ਕਿਹਦੇ ਚ ਕਰਦੇ ਆ? ਇਸ ਤਰੀਕੇ ਨਾਲ ਕਰਦੇ ਆਂਗੇ, ਮੋਡਿਊਲਸ ਦੇ ਵਿੱਚ ਕਰਦੇ ਆ, ਠੀਕ ਹੈ। ਯਾਨੀ ਦੇਖੋ ਮੈਂ ਕੀ ਕਹਿ ਰਹੀ ਹਾਂ, ਮੈਂ ਤੁਹਾਨੂੰ ਮੰਨ ਲਓ ਦੋ ਤੇ ਚਾਰ ਦਾ ਡਿਫਰੈਂਸ ਕੱਢਣ ਨੂੰ ਕਿਹਾ, ਤਾਂ ਹੁਣ ਤੁਹਾਡੇ ਚ ਅੱਧੇ ਸਾਰੇ ਬੱਚੇ ਦੋ ਮਾਈਨਸ ਚਾਰ ਕਰਕੇ ਮਾਈਨਸ ਦੋ ਕਹਿਣਗੇ। ਬੇਟਾ ਮਾਈਨਸ ਦੋ ਆਨਸਰ ਨਹੀਂ ਆਏਗਾ। ਡਿਫਰੈਂਸ ਦਾ ਮਤਲਬ ਹੁੰਦਾ ਆਪਾਂ ਇਹਦਾ ਮੋਡ ਲੈਣਾ, ਯਾਨੀ ਕਿ ਪਲੱਸ ਵਾਲੀ ਵੈਲਿਊ ਚੱਕਣੀ ਹੁੰਦੀ ਹੈ, ਠੀਕ ਹੈ ਜੀ। ਓਕੇ, ਹੁਣ ਦੇਖੋ ਕੀ ਹੋਊਗਾ। ਹੁਣ ਤੇਈ ਦੇ ਵਿੱਚੋਂ ਰਾਜੇ ਉਨੱਤੀ ਮਾਈਨਸ ਕਰੋ ਬੇਟਾ, ਜਦੋਂ ਤੇਈ ਚੋਂ ਉਨੱਤੀ ਮਾਈਨਸ ਕਰੋਗੇ ਤੁਹਾਨੂੰ ਚਾਰ ਮਿਲਿਆ, ਯਾਨੀ ਕਿ ਤੇਈ ਤੇ ਉਨੱਤੀ ਦਾ ਡਿਫਰੈਂਸ ਚਾਰ ਹੈ। ਬੇਟਾ ਬਾਰਾਂ ਤੇ ਸੋਲਾਂ ਦਾ ਡਿਫਰੈਂਸ ਹੈ, ਇਹ ਸਮਝ ਲਓ ਕਿ ਵੱਡੀ ਚੋਂ ਛੋਟੀ ਘਟਾਉਣੀ ਹੈ। ਸੋਲਾਂ ਤੇ ਬਾਰਾਂ ਦਾ ਡਿਫਰੈਂਸ ਬੇਟਾ ਚਾਰ ਹੈ, ਯਾਨੀ ਕਿ ਜਿਹੜੀਆਂ ਆਹ ਇਦਾਂ ਡਾਇਗਨਲ ਵਾਈਜ਼ ਵੈਲਿਊਜ਼ ਪਈਆਂ ਨੇ ਉਹਨਾਂ ਦਾ ਡਿਫਰੈਂਸ ਚਾਰ ਹੈ। ਇੱਕ ਵਾਰ ਇੱਧਰ ਚੈੱਕ ਕਰ ਲੈਂਦੇ ਆ, ਚੌਦਾਂ ਤੇ ਦਸ ਦਾ ਡਿਫਰੈਂਸ ਚਾਰ ਹੈ ਬੇਟਾ, ਔਰ ਅੱਠ ਤੇ ਬਾਰਾਂ ਦਾ ਡਿਫਰੈਂਸ ਚਾਰ ਹੈ। ਤਾਂ ਹੁਣ ਨੌ ਤੇ ਪੰਜ ਦਾ ਡਿਫਰੈਂਸ ਵੀ ਚਾਰ ਹੈ, ਤਾਂ ਇੱਥੇ ਕੀ ਆਊਗਾ? ਇੱਥੇ ਮੇਰੇ ਕੋਲ ਇਦਾਂ ਦਾ ਕੀ ਆਊਗਾ ਵੀ ਮੇਰੇ ਕੋਲ ਇਹਨਾਂ ਦਾ ਡਿਫਰੈਂਸ ਚਾਰ ਬਚ ਜੇ, ਤਾਂ ਤੁਹਾਡੇ ਕੋਲ x ਦੀ ਵੈਲਿਊ ਕਿੰਨੀ ਆ ਜੂਗੀ ਰਾਜੇ? ਇੱਥੋਂ ਛੇ ਆ ਜੂਗੀ। ਆਪਸ਼ਨ ਨੰਬਰ A ਤੁਹਾਡਾ ਰਾਈਟ ਆਨਸਰ ਹੈ। ਜਾਂ ਤੁਸੀਂ ਇਦਾਂ ਨਹੀਂ ਕਰਨਾ ਸੀ ਤਾਂ ਇਹਨੂੰ ਡਾਇਰੈਕਟ ਇਦਾਂ ਹੀ ਦੇਖ ਲਓ ਕਿ ਹਨਾ ਛੇ ਤੇ ਦੋ ਚ ਕਿੰਨਾ ਡਿਫਰੈਂਸ ਹੈ? ਬਿਲਕੁਲ ਚਾਰ ਦਾ ਡਿਫਰੈਂਸ ਹੈ। ਅੱਠ ਤੇ ਦੋ ਚ ਤਾਂ ਛੇ ਦਾ ਡਿਫਰੈਂਸ ਹੈ, ਇਹ ਨਹੀਂ ਹੋ ਸਕਦਾ। ਸੱਤ ਤੇ ਦੋ ਚ ਵੀ ਹਨਾ ਚਾਰ ਦਾ ਡਿਫਰੈਂਸ ਨਹੀਂ ਹੈਗਾ, ਔਰ ਤਿੰਨ ਤੇ ਦੋ ਚ ਤਾਂ ਇੱਕ ਦਾ ਹੀ ਡਿਫਰੈਂਸ ਹੈ। ਸੋ ਇਸ ਤਰੀਕੇ ਨਾਲ ਅਸੀਂ ਅੰਤਰ ਦੇਖਣਾ ਕਿੰਨਾ ਹੈ। ਚਲੋ ਜ਼ਿਆਦਾ ਡਿਟੇਲ ਚ ਨਹੀਂ ਜਾਂਦੇ, move to the next question. Question number eleven. B ਜਿਹੜਾ ਹੈਗਾ ਦੂਸਰੇ ਤੇ ਹੈ, D ਚੌਥੇ ਤੇ ਹੈ, F ਛੇ, H ਅੱਠ, ਦਸ, ਬਾਰਾਂ, N ਚੌਦਾਂ, P ਸੋਲਾਂ। ਦੋ ਦੋ ਦੇ ਫਰਕ ਨਾਲ ਸੀਰੀਜ਼ ਚੱਲ ਰਹੀ ਹੈ। ਫਿਰ ਸਾਡੇ ਕੋਲ ਅੱਗੇ ਅਠਾਰਾਂ ਤੇ ਵੀਹ ਆਉਣਾ ਸੀ। ਅਠਾਰਾਂ ਤੇ ਬੇਟਾ ਹਮਾਰੇ ਪਾਸ ਹੋਤਾ ਹੈ R, ਵੀਹ ਤੇ ਹੁੰਦਾ T, ਸੋ R T ਸਾਡਾ ਰਾਈਟ ਆਨਸਰ ਹੈ, option number C।
Move to the next question. Hunger, food, fatigue. ਇਹ ਮੈਨੂੰ ਯਾਦ ਹੈ, ਮੈਂ ਤੁਹਾਨੂੰ ਮੈਰਾਥਨ 'ਚ ਵੀ ਕਰਾਇਆ ਸੀ, ਪਤਾ ਨਹੀਂ ਬੈਚ ਜਾਂ ਪਤਾ ਨਹੀਂ YouTube ਤੇ ਕਰਾਇਆ ਸੀ, ਇਹ ਕੁਐਸਚਨ ਕਰਵਾਇਆ ਸੀ, ਮੈਨੂੰ ਯਾਦ ਹੈ। ਬੇਟਾ ਹੰਗਰ, ਜਦੋਂ ਤੁਹਾਨੂੰ ਭੁੱਖ ਲੱਗਦੀ ਹੈ ਤੁਸੀਂ ਕੀ ਕਰਦੇ ਹੋ ਬੇਟਾ? ਫੂਡ ਖਾਂਦੇ ਹੋ, ਹਨਾ, ਕੁਝ ਖਾ ਲੈਂਦੇ ਆ, ਸਾਡੀ ਭੁੱਖ ਮਿਟ ਜਾਂਦੀ ਹੈ। ਬੇਟਾ ਫਟੀਗ ਕੀ ਹੁੰਦੀ ਹੈ? ਥਕਾਵਟ। ਥਕਾਵਟ ਕਿਹਦੇ ਨਾਲ ਲਹਿੰਦੀ ਹੈ? ਕੀ ਥਕਾਵਟ ਵਿਟਾਮਿਨ ਨਾਲ ਲਹਿੰਦੀ ਹੈ? ਕੋਈ ਜ਼ਰੂਰੀ ਨਹੀਂ। ਬੇਹੋਸ਼ ਹੋਣ ਨਾਲ ਲਹਿੰਦੀ ਹੈ? ਥਕਾਵਟ ਮਹਿਸੂਸ ਕਰਨ ਨਾਲ ਰਹਿੰਦੀ ਹੈ? ਨਹੀਂ। ਆਰਾਮ ਕਰ ਲਓ, ਥੋੜਾ ਸਾ ਟਾਈਮ ਰੈਸਟ ਕਰ ਲਓ, ਥੋੜਾ ਕੋਈ ਮਨੋਰੰਜਨ ਵਾਲੀ ਗਤੀਵਿਧੀ ਕਰ ਲਓ, ਆਰਾਮ ਕਰੋ ਤੇ ਤੁਹਾਡੀ ਜਿਹੜੀ ਫਟੀਗ ਹੈ ਉਹ ਲਹਿ ਜੂਗੀ, ਠੀਕ ਹੈ ਜੀ। ਆਪਾਂ ਕਹਿੰਦੇ ਨਹੀਂ ਯਾਰ ਮੈਂ ਤਾਂ ਥੱਕਿਆ ਪਿਆ, ਮੈਂ ਤਾਂ ਸੌਣ ਲੱਗਿਆ, ਸੋ that means ਆਰਾਮ ਕਰਨ ਨਾਲ ਉਹ ਲਹਿ ਜਾਂਦੀ ਹੈ, ਠੀਕ ਹੈ। Move to the thirteenth question. ਕਹਿੰਦੇ ਉਹ ਵਿਕਲਪ ਚੁਣੋ ਜੋ ਪਹਿਲੇ ਸ਼ਬਦ ਨੂੰ ਪੂਰਾ ਕਰਦਾ ਹੈ ਅਤੇ ਦੂਜੇ ਸ਼ਬਦ ਨੂੰ ਸ਼ੁਰੂ ਕਰਦਾ ਹੈ। ਹੁਣ ਜੇ ਮੈਂ ਟੈਂਟ ਟੈਂਟ ਸੋਚ ਲਿਆ, ਮੰਨ ਲਓ ਆਪਸ਼ਨ ਵਾਈਜ਼ ਚੱਲਦੇ ਆ, ਪਰ ਪਲਾ ਟੈਂਟ, ਅਗਰ ਮੈਂ ਇੱਥੇ ਆਹ ਟੈਂਟ ਭਰਤਾ, ਪਲਾ ਟੈਂਟ, ਤਾਂ ਇਹ ਤਾਂ ਕੋਈ ਸਾਡੇ ਕੋਲ ਮੀਨਿੰਗਫੁਲ ਵਰਡ ਹੀ ਨਹੀਂ ਬਣਿਆ। ਪਰ ਜਦੋਂ ਮੈਂ ਆਪਸ਼ਨ ਨੰਬਰ ਦੋ ਭਰੂੰਗੀ, ਮੇਰੇ ਕੋਲ ਕੀ ਬਣ ਗਿਆ? ਪਹਿਲਾ ਵਰਡ ਬੇਟਾ ਮੇਰੇ ਕੋਲ ਕੀ ਬਣ ਗਿਆ? ਪਲੇਟਫਾਰਮ। ਤੇ ਬੇਟਾ ਇਹ ਫਾਰਮ ਨੇ ਦੂਸਰਾ ਵਰਡ ਸ਼ੁਰੂ ਕਰਤਾ, ਫਾਰਮੇਸ਼ਨ। ਤੋ option number B is my right answer. Move to the next question. ਕਹਿੰਦੇ ਹੇਠਾਂ ਦਿੱਤਿਆਂ ਵਿੱਚੋਂ ਚਾਰ ਵਿਕਲਪਾਂ ਚੋਂ ਤਿੰਨ ਕਿਸੇ ਤਰੀਕੇ ਨਾਲ ਸੇਮ ਨੇ। ਬੇਟਾ ਕਲਾਸੀਫਿਕੇਸ਼ਨ ਦਾ ਸਵਾਲ ਹੈ, ਤੁਸੀਂ ਕਹਿ ਸਕਦੇ ਹੋ ਔਡ ਵਨ ਆਊਟ, ਵੱਖਰਾ ਲੱਭਣਾ ਏ। ਦੇਖੋ ਸਕੁਅਰ, ਸਕੁਅਰ ਬੋਲੇ ਤੋਂ ਵਰਗ, ਇਹ ਵੀ ਦੇਖੋ ਮੇਰੇ ਕੋਲ ਲਾਈਨਾਂ ਤੋਂ ਮਿਲ ਕੇ ਬਣਦਾ, ਠੀਕ ਹੈ, ਹਾਲਾਂਕਿ ਵਰਗ ਬਣਿਆ ਨਹੀਂ, ਕੁਝ ਐਦਾਂ ਜਿਹਾ ਹੁੰਦਾ, ਸਾਰੀਆਂ ਭੁਜਾਵਾਂ ਬਰਾਬਰ। ਆਇਤ ਬੋਲੇ ਤੋਂ ਬੇਟਾ ਇਹ ਵੀ ਮੈਨੂੰ ਸਟ੍ਰੇਟ ਲਾਈਨਸ ਤੋਂ ਮਿਲ ਕੇ ਬਣਿਆ। ਤ੍ਰਿਭੁਜ ਵੀ ਮੈਂ ਸਟ੍ਰੇਟ ਲਾਈਨਸ ਤੋਂ ਮਿਲ ਕੇ ਬਣਾਇਆ, ਬਟ ਬੇਟਾ ਚੱਕਰ ਜਿਹੜਾ ਹੈਗਾ ਉਹ ਸਟ੍ਰੇਟ ਲਾਈਨ ਤੋਂ ਮਿਲ ਕੇ ਨਹੀਂ ਬਣਿਆ। ਸੋ ਇਹੀ ਵੱਖਰਾ ਹੈ ਔਰ ਵੱਖਰਾ ਹੀ ਅਸੀਂ ਚੁਣਨਾ ਸੀਗਾ। Move to the question number fifteen and last question of ਜਿਹੜੀ ਹੈਗੀ ਹੈ ਸਾਡੇ ਕੋਲ। ਅੱਛਾ, ਇਹਨਾਂ ਨੇ ਵਰਬਲ ਨਾਨ ਵਰਬਲ ਨੂੰ ਇਸ ਤਰੀਕੇ ਨਾਲ ਲਿਖਿਆ। ਓਕੇ, ਮੈਂਟਲ ਐਬਿਲਿਟੀ ਜਿਹੜਾ ਹੈਗਾ ਉਹਦਾ ਲਾਸਟ ਕੁਐਸਚਨ, ਇਹਦੇ ਚੋਂ ਵੱਖਰਾ ਲੱਭਣਾ ਏ। ਸਕਿਨ ਬੇਟਾ ਚਮੜੀ ਨੂੰ ਮੈਂ ਆਪਾਂ ਟੱਚ ਕਰ ਸਕਦੇ ਹਾਂ, ਨੱਕ ਨੂੰ ਵੀ ਮੈਂ ਦੇਖੋ ਟੱਚ ਕਰ ਸਕਦੀ ਹਾਂ, ਕੰਨ ਨੂੰ ਵੀ ਕਰ ਸਕਦੀ ਹਾਂ, ਹੁਣ ਗੁਰਦੇ ਨੂੰ ਥੋੜੀ ਟੱਚ ਕਰ ਲਾਂਗੇ। ਜਾਂ ਤੁਸੀਂ ਇਹਨੂੰ ਕਹਿ ਸਕਦੇ ਹੋ external and internal body parts of the body. ਤਾਂ ਕਿਡਨੀ ਬੇਟਾ ਹੈਗਾ ਅੰਦਰਲਾ ਸਾਡੇ ਸਰੀਰ ਦਾ ਹਿੱਸਾ ਏ, ਆ ਬਾਕੀ ਸਾਰੇ ਬਾਹਰਲੇ ਨੇ, ਠੀਕ ਹੈ। ਸੋ ਕਿਡਨੀ ਇਹਦਾ ਰਾਈਟ ਆਨਸਰ ਹੈ। ਗਾਹਾਂ ਚੱਲਦੇ ਹਾਂ ਬੇਟਾ ਵਰਬਲ ਐਂਡ ਨਾਨ ਵਰਬਲ। ਆ ਬੇਟਾ ਸੋਲ੍ਹਵਾਂ ਸਵਾਲ ਹੈ ਤੁਹਾਡਾ, ਡਾਈਸ ਦਾ ਸਵਾਲ ਹੈ, ਆਪਕੋ ਬੜੇ ਅੱਛੇ ਸੇ ਕਰਵਾਇਆ ਗਿਆ ਥਾ। ਤੋ ਇਹਦੇ ਵਿੱਚ ਬੇਸਿਕਲੀ ਕੀ ਹੈ? ਅੱਛਾ ਸੌਰੀ, ਇਹ ਡਾਈਸ ਦਾ ਨਹੀਂ ਹੈ, ਇਹ ਜਿਹੜਾ ਹੈਗਾ ਫਿਗਰ ਕੰਪਲੀਸ਼ਨ ਦਾ ਏ। ਇੱਥੇ ਦੇਖੋ ਇੱਕ ਡਾਟ ਹੈ, ਇੱਥੇ ਦੋ ਡਾਟ ਹੈ, ਇੱਥੇ ਤਿੰਨ ਡਾਟ ਹੈ, ਤਾਂ ਬੇਟਾ ਇੱਥੇ ਕਿੰਨੇ ਡਾਟ ਆਉਣਗੇ? ਚਾਰ ਡਾਟ ਆਉਣਗੇ। Option number B is the right answer. ਔਰ ਆਪ ਯਕੀਨ ਨਹੀਂ ਮਾਨੋਗੇ, ਜਿਹੜੇ ਤੁਹਾਡੇ ਸੀਨੀਅਰ ਪੇਪਰ ਦੇ ਕੇ ਆਏ ਨੇ ਗਿਆਰਵੀਂ ਚ ਦਾਖਲੇ ਲਈ, ਉਹਨਾਂ ਨੂੰ ਡਿਟੋ ਸੇਮ ਕੁਐਸਚਨ reasoning ਦੇ ਵਿੱਚ ਪਿਆ ਹੈ, ਸੇਮ ਕੁਐਸਚਨ, ਠੀਕ ਹੈ ਜੀ। ਉਦੋਂ ਬਾਅਦ ਰਜੇ ਆਹ ਕੁਐਸਚਨ ਹੈ, ਇਹਦਾ ਮੈਨੂੰ ਲੱਗਦਾ ਜੀ ਤੁਹਾਨੂੰ ਗ੍ਰੇਸ ਮਾਰਕ ਮਿਲੂਗਾ। ਕਿਉਂ ਮਿਲੂਗਾ? ਕਿਉਂਕਿ ਇਹਨਾਂ ਨੇ ਇੱਥੇ ਜਿਹੜੀ ਆਨਸਰ ਫਿਗਰ ਹੈ ਉਹਦੇ 'ਚ ਡਰਾ ਹੀ ਨਹੀਂ ਕੀਤਾ, ਪਰ ਇਹਦਾ ਮੈਂ ਤੁਹਾਨੂੰ ਆਨਸਰ ਦੱਸ ਦਿੰਦੀ ਹਾਂ ਕਿਵੇਂ ਹੋਇਆ ਇਹ। ਰਜੇ ਆਹ ਇਹਨਾਂ ਨੇ ਜਿਹੜੀ ਹੈਗੀ ਹੈ ਇਹਦੀ ਵਾਟਰ ਇਮੇਜ ਬਣਾਈ ਹੈ, ਠੀਕ ਹੈ ਜੀ। ਦੇਖੋ ਵਾਟਰ ਇਮੇਜ ਕਿਵੇਂ ਹੁੰਦੀ ਹੈ, ਅਗਰ ਤੁਹਾਨੂੰ ਥੋੜਾ ਜਿਹਾ ਕਨਸੈਪਟ ਪਤਾ ਹੈ।
ਵਾਟਰ ਇਮੇਜ ਮਤਲਬ ਥੱਲੇ ਸ਼ੀਸ਼ਾ ਲਾ ਦਿੰਨੇ ਆ ਬੇਟਾ ਆਪਾਂ, ਸ਼ੀਸ਼ੇ ਦੇ ਜਿਹੜੀ ਨੇੜੇ, ਆਹ ਦੇਖੋ, ਆਹ ਪੁਆਇੰਟ ਤੋਂ ਦੂਰ ਜਾ ਰਿਹਾ ਤਾਂ ਪੁਆਇੰਟ ਤੋਂ ਦੂਰ ਚਲਿਆ ਗਿਆ, ਆਹ ਪੁਆਇੰਟ ਨੂੰ ਪਕੜ ਕੇ ਸ਼ੀਸ਼ੇ ਤੋਂ ਪਰਾਂ ਵੱਲ ਜਾ ਰਿਹਾ ਤਾਂ ਕੁਝ ਇਦਾਂ ਜੇ ਜਾਣਾ ਸੀ ਇਹ, ਔਰ ਇਦਾਂ ਦੀ ਹੀ ਸ਼ੇਪ ਬਣ ਰਹੀ ਹੈ। ਤਾਂ ਰਾਜੇ ਜਿਹੜੀ ਆਪਸ਼ਨ ਨੰਬਰ ਸੀ ਹੈ, ਇਹਦਾ ਜੋ ਰਾਈਟ ਆਨਸਰ ਹੋਣਾ ਸੀ ਹਨਾ, ਆਪਸ਼ਨ ਨੰਬਰ ਸੀ ਦਾ ਬੇਟਾ ਰਾਈਟ ਆਨਸਰ ਹੋਣਾ ਸੀ ਕੁਛ ਇਸ ਤਰੀਕੇ ਨਾਲ, ਪਹਿਲਾਂ ਸਿੱਧੀ, ਫਿਰ ਇੱਧਰ ਨੂੰ ਗਈ, ਫਿਰ ਥੱਲੇ ਨੂੰ ਜਾਊਗੀ, ਫਿਰ ਐਦਾਂ ਇਹਦੀ ਜਿਹੜੀ ਆਹ ਸ਼ੇਪ ਹੈ ਬੇਟਾ, ਇਹ ਇਹਦਾ ਰਾਈਟ ਆਨਸਰ ਹੋਣਾ ਸੀ। ਪਰ ਤੁਸੀਂ ਗ੍ਰੇਸ ਲਈ ਰੈਡੀ ਰਹੋ, ਜਾਂ ਹੋ ਸਕਦਾ ਹੈ ਕਿ ਹੋਰ ਸੈੱਟ ਦੇ ਵਿੱਚ ਇਹ ਉੱਤਰ ਫਿਗਰ ਦਿੱਤੀ ਹੋਵੇ, ਬਟ ਇੱਥੇ ਹੈ ਨਹੀਂ ਸੀ। ਸੋ ਮੈਨੂੰ ਲੱਗਦਾ ਕਿ ਤੁਸੀਂ ਗ੍ਰੇਸ ਮਾਰਕ ਇਹਦੇ ਵਿੱਚ ਡਿਜ਼ਰਵ ਕਰਦੇ ਹੋ। Move to the next question. ਇਹ ਸਵਾਲ ਹੈ ਤੁਹਾਡਾ ਡਾਈਸ ਦਾ, ਮੈਂ ਬੋਲ ਕੇ ਸੁਣਾ ਦਿੰਨੀ ਹਾਂ ਅਗਰ ਬਲਰ ਹੈ। ਕਹਿੰਦੇ ਜਦੋਂ ਘਣ ਬਣਾਉਣ ਲਈ ਚਿੱਤਰ ਨੂੰ ਜੋੜਿਆ ਜਾਂਦਾ ਹੈ ਤਾਂ ਤਿੰਨ ਬਿੰਦੂਆਂ ਵਾਲੇ ਫਲਕ ਦੇ ਉਲਟ ਕਿੰਨੇ ਬਿੰਦੂ ਨੇ? ਬੇਟਾ ਤਿੰਨ ਬਿੰਦੂਆਂ ਦੇ ਆਪੋਜ਼ਿਟ ਕੌਣ ਹੈ? ਤੁਹਾਨੂੰ ਅੱਛੇ ਤਰੀਕੇ ਨਾਲ ਕਰਾਇਆ ਗਿਆ ਸੀ ਬੇਟਾ। ਇਹ ਸਾਡੇ ਕੋਲ ਓਪਨ ਡਾਈਸ ਹੈ, ਜਿਹਨੂੰ ਖੁੱਲਾ ਪਾਸਾ ਕਹਿੰਦੇ ਨੇ। ਇਹਦੇ ਬੇਟਾ ਆਹ ਵਾਲਾ ਜਿਹੜਾ ਫੇਸ ਹੈ ਇਹਦੇ ਆਪੋਜ਼ਿਟ ਹੁੰਦਾ ਏ, ਆਹ ਵਾਲਾ ਪੁੱਤ ਇਹਦੇ ਆਪੋਜ਼ਿਟ ਹੁੰਦਾ ਏ, ਤੇ ਜਿਹੜੇ ਆਹ ਦੋ ਬਚ ਗਏ ਇਹ ਇੱਕ ਦੂਜੇ ਦੇ ਆਪੋਜ਼ਿਟ ਹੋ ਜਾਂਦੇ ਨੇ। ਹੁਣ ਤੁਸੀਂ ਇਹਦੇ ਚੋਂ ਆਨਸਰ ਚੈੱਕ ਕਰ ਸਕਦੇ ਹੋ ਜੀ। ਇਹਨਾਂ ਨੇ ਸਾਨੂੰ ਤਿੰਨ ਬਿੰਦੂਆਂ ਦੇ ਆਪੋਜ਼ਿਟ ਪੁੱਛਿਆ, ਤਿੰਨ ਬਿੰਦੂ ਆ ਸੀ ਬੇਟਾ, ਇਹਦੇ ਆਪੋਜ਼ਿਟ ਆਹ ਸਾਈਡ ਆਊਗੀ ਜਿਹਦੇ ਚ ਛੇ ਬਿੰਦੂ ਨੇ। ਸੋ ਆਪਸ਼ਨ ਨੰਬਰ ਡੀ ਮੇਰੇ ਬੱਚੋ ਇਸਕਾ ਰਾਈਟ ਆਨਸਰ ਆ ਜਾਣਾ ਥਾ। Move to the next question. ਅੱਗੇ ਬੇਟਾ ਅਸੀਂ ਇਹਨੂੰ ਹਨਾ ਜਿਹੜਾ ਹੈਗਾ ਜਿਹੜਾ ਪੈਟਰਨ ਬਣਿਆ ਹੋਇਆ ਇਹਦੇ ਬੇਸ ਤੇ ਸੋਲਵ ਕਰਨਾ। ਦੇਖੋ ਪਹਿਲਾਂ ਤਾਂ ਆਹ ਇੱਥੋਂ ਸਰਕਲ ਪੂਰਾ ਹੋਊਗਾ, ਫਿਰ ਬੇਟਾ ਇੱਥੇ ਇੱਕ ਲਾਈਨ ਵੱਜੂਗੀ, ਇੱਥੋਂ ਇਸ ਤਰੀਕੇ ਨਾਲ ਟ੍ਰਾਇੰਗਲ ਨਿਕਲੂਗਾ, ਟ੍ਰਾਇੰਗਲ 'ਚ ਇੱਕ ਇਦਾਂ ਲਾਈਨ ਵੱਜੀ ਹੋਈ ਹੈ ਹਰੇਕ 'ਚ, ਔਰ ਇਦਾਂ ਜਾ ਰਿਹਾ ਹੈ। ਔਰ ਇਹ ਤੁਸੀਂ ਜਿਹੜੀ ਸ਼ੇਪ ਹੈ ਦੇਖ ਸਕਦੇ ਹੋ ਆਪਸ਼ਨ ਨੰਬਰ ਬੀ 'ਚ ਬਣ ਰਹੀ ਹੈ। ਸੋ ਤੁਹਾਡਾ ਰਾਈਟ ਆਨਸਰ ਹੈ option number B. Move to the next question. Question number twenty ਦੇ ਵਿੱਚ ਰਾਜੇ ਦੇਖੋ ਆਹ ਲਾਈਨਾਂ ਇਦਾਂ ਨੇ ਔਰ ਇੱਥੇ ਜਿਹੜੀਆਂ ਹੈਗੀਆਂ ਨੇ ਚੇਂਜ ਨੇ। ਸੋ that means ਜਿਹੜੀਆਂ ਆਹ ਖੜਵੀਆਂ ਲਾਈਨਾਂ ਨੇ, ਇੱਥੇ ਖੜਵੀਆਂ ਤਾਂ ਆਉਣੀਆਂ ਨਹੀਂ, ਥੋੜਾ ਜਿਹਾ ਤਾਂ ਚੇਂਜ ਹੋਊਗਾ। So that means option number A ਤਾਂ ਸਿੱਧੀ ਖਤਮ ਕਰ ਦਿਓ। ਆਪਸ਼ਨ ਨੰਬਰ ਸੀ 'ਚ ਤਾਂ ਪਤਾ ਨਹੀਂ ਕੀ ਗਾਹਾਂ ਦੀ ਗਾਹਾਂ ਲਾਈਨਾਂ ਮਾਰਤੀਆਂ, ਐਕਸਟਰਾ ਲਾਈਨਾਂ ਨਹੀਂ ਮਾਰਨੀਆਂ ਹੈਗੀਆਂ, ਔਰ ਆਹ ਐਕਸਟਰਾ ਲਾਈਨਾਂ ਨੇ ਤਾਂ ਬਿਨਾਂ ਕੁਝ ਸੋਚੇ ਸਮਝੇ ਆਪਸ਼ਨ ਨੰਬਰ ਬੀ ਤੁਹਾਡਾ ਰਾਈਟ ਆਨਸਰ ਹੈ। ਯਾਨੀ ਇਹਨਾਂ ਨੇ ਜਿਹੜੀਆਂ ਲਾਈਨਾਂ ਨੇ ਬੇਟਾ ਉਹਦੀ ਡਾਇਰੈਕਸ਼ਨ ਬਦਲਤੀ, ਖੜਵੀਆਂ ਲਾਈਨਾਂ ਨੂੰ ਕੀ ਕਰਤਾ, ਇਦਾਂ ਲੇਟਵੀਆਂ ਲਾਈਨਾਂ 'ਚ ਕਨਵਰਟ ਕਰਤਾ। Just give me a second, Rajay. Just give me a second. ਹਾਂਜੀ, ਨੈਕਸਟ ਦੇਖਦੇ ਹਾਂ ਕਿੱਥੇ ਤੱਕ ਪਹੁੰਚ ਗਏ ਆਪਾਂ। ਆਪਸ਼ਨ ਨੰਬਰ ਵੀਹ ਤੱਕ ਪਹੁੰਚ ਗਏ। ਸੋ ਇਹਦਾ ਰਾਈਟ ਆਨਸਰ ਆ ਗਿਆ ਆਪਸ਼ਨ ਨੰਬਰ ਬੀ, ਔਰ ਆਪਸ਼ਨ ਨੰਬਰ ਬੀ ਤੁਹਾਨੂੰ ਗਾਹਾਂ ਇਹਦੇ ਬੀ 'ਚ ਹੀ ਦਿੱਤਾ ਹੋਇਆ, ਠੀਕ ਹੈ ਜੀ। ਹੁਣ ਰਜੇ ਨੈਕਸਟ ਦੇਖਦੇ ਹਾਂ। ਨੈਕਸਟ ਦੇ ਵਿੱਚ ਆਪਾਂ ਨੇ ਦੇਖਣਾ ਕੀ ਕੀਤਾ ਏ। ਦੇਖੋ ਆਹ ਵਾਲੀ ਜਿਹੜੀ ਜਿੰਨੀਆਂ ਵੀ ਸਾਈਡਾਂ ਨੇ ਉਹਦੇ ਵਿੱਚ ਬੇਟਾ ਇੱਕ ਸਾਈਡ ਐਡ ਕਰਤੀ ਔਰ ਇਹਨੂੰ ਖੜਾ ਕਰਤਾ, ਠੀਕ ਹੈ। ਫਿਰ ਗਾਹਾਂ ਬੇਟਾ ਇਹਨੂੰ ਫੇਰ ਚੇਂਜ ਕਰਤਾ, ਯਾਨੀ ਕਿ ਫਿਰ ਇਹ ਜਿਹੜੀ ਸ਼ੇਪ ਹੈ ਇਹਨੂੰ ਇਦਾਂ ਲੇਟਵਾਂ ਕਰਤਾ ਤੇ ਇੱਕ ਲਾਈਨ ਹੋਰ ਐਕਸਟਰਾ ਕਰਤੀ। That means ਹੁਣ ਇੱਥੇ ਕੀ ਹੋਊਗਾ, ਪਹਿਲਾਂ ਤਾਂ ਇਹ ਜਿਹੜੀ ਆਹ ਲੇਟਵੀਂ ਹੈ ਇਹਨੂੰ ਖੜਾ ਕਰਨਗੇ, ਇਸ ਤਰੀਕੇ ਨਾਲ ਖੜਾ ਹੋ ਜਾਊਗਾ। ਆਹ ਇੱਕ ਲਾਈਨ ਆਲਰੇਡੀ ਹੈਗੀ ਸੀ ਤੇ ਬੇਟਾ ਇੱਕ ਲਾਈਨ ਐਕਸਟਰਾ ਲੱਗੂਗੀ। ਔਰ ਦੇਖੋ ਇੱਕ ਲਾਈਨ ਐਕਸਟਰਾ, ਪਹਿਲਾਂ ਤਾਂ ਜਿਹੜੇ ਆਹ ਲੇਟਵੇਂ ਨੇ ਆਪਸ਼ਨ ਸੀ ਤੇ ਡੀ ਤਾਂ ਪਹਿਲਾਂ ਹੀ ਕੱਟ ਦੋ। ਬੀ ਦੇ ਵਿੱਚ ਤਾਂ ਦੇਖੋ ਪਤਾ ਨਹੀਂ ਕੀ ਆਹ ਸਟਾਰ ਜਿਹਾ ਬਣਾਤਾ, ਇਹ ਨਹੀਂ ਬਣਨਾ ਬੇਟਾ। Option number A right answer ਹੈ ਔਰ ਏ ਦੇ ਵਿੱਚ ਹੀ ਤੁਹਾਨੂੰ ਏ ਦਿੱਤਾ ਹੋਇਆ ਹੈ। So move to the next question. Question number ਬਾਰਾਂ ਦੇ ਵਿੱਚ ਕੀ ਹੈ? ਦੇਖੋ, ਆ ਤੁਹਾਡੇ ਸੀਨੀਅਰਸ ਨੂੰ, ਤੁਹਾਡੇ ਸੀਨੀਅਰ ਯਾਨੀ ਜਿਹੜੇ ਗਿਆਰਵੀਂ ਵਾਲੇ ਚ ਦਾਖਲਾ ਲੈਣ ਲਈ ਪੇਪਰ ਦੇ ਕੇ ਆਏ ਨੇ ਜਵਾਕ, ਉਹਨਾਂ ਨੂੰ ਵੀ ਸੇਮ ਸਵਾਲ ਆਇਆ ਸੀ ਔਰ ਹੋਰ ਤਾਂ ਹੋਰ ਪਿਛਲੇ ਸਾਲ ਵੀ ਇਹ ਸਵਾਲ ਆਇਆ ਸੀ। ਸ਼ਾਇਦ ਸਕੂਲ ਆਫ ਐਮੀਨੈਂਸ ਵਾਲਿਆਂ ਦਾ ਫੇਵਰੇਟ ਸਵਾਲ ਹੈ। ਸੋ ਰਜੇ, ਇਹਦਾ ਜਿਹੜਾ ਰਾਈਟ ਆਨਸਰ ਹੈ, ਆਪਸ਼ਨ ਨੰਬਰ ਬੀ ਬਣਨਾ ਹੈ ਔਰ ਆਪਸ਼ਨ ਨੰਬਰ ਬੀ ਤੁਹਾਨੂੰ ਬੀ 'ਚ ਹੀ ਦਿੱਤਾ ਹੋਇਆ ਹੈ। Move to the next question. ਇਹ ਵੀ ਬੇਟਾ ਡਾਈਸ ਦਾ ਸਵਾਲ ਹੈ। ਇਹ ਸਾਡੇ ਕੋਲ ਕੀ ਹੈ? ਕਹਿੰਦੇ, "Choose the box that is similar to the box formed from the given sheet of paper." ਦੇਖੋ, ਤੁਹਾਨੂੰ ਕਨਸੈਪਟ ਸਮਝਾਉਣ ਦਾ ਟਾਈਮ ਨਹੀਂ ਫਿਲਹਾਲ। ਇਹਨਾਂ ਦੇਖੋ ਕਿ A ਦੇ ਆਪੋਜ਼ਿਟ ਬੇਟਾ ਕੀ ਹੈ? D ਹੈ। ਔਰ ਬੇਟਾ ਆਹ F ਦੇ ਆਪੋਜ਼ਿਟ ਇੱਕ ਛੱਡ ਕੇ ਹੁੰਦਾ B। ਇਹ ਸਾਡੇ ਕੋਲ ਨਾ ਟ੍ਰਿਕ ਹੁੰਦੀਆਂ ਨੇ ਜਾਂ ਕਨਸੈਪਟ ਕਹਿ ਲਓ। E ਦੇ ਆਪੋਜ਼ਿਟ ਰਜੇ ਕੀ ਹੁੰਦਾਗਾ? C। ਜਿਹੜੀ ਵੀ ਮਤਲਬ ਜਦੋਂ ਆਪਾਂ ਮੰਨ ਲਓ ਕਿਊਬ ਉਹ ਖੇਡਦੇ ਆਂਗੇ, ਆਪਾਂ ਕੀ ਖੇਡਦੇ? ਲੁੱਡੋ ਖੇਡਦੇ ਆ ਰਜੇ। ਲੁੱਡੋ ਦੇ ਜਿਹੜੇ ਆਪੋਜ਼ਿਟ ਪਾਸੇ ਜਿਹੜੇ ਨੰਬਰ ਲਿਖੇ ਹੁੰਦੇ ਆ, ਉਹ ਕਦੇ ਵੀ ਇੱਕ ਪਾਸੇ ਦਿਖਾਈ ਨਹੀਂ ਦਿੰਦੇ ਹੈਗੇ। ਸੋ ਇਹਦੇ ਅਕੋਰਡਿੰਗ ਰਜੇ ਜਿਹੜਾ ਮੇਰਾ ਰਾਈਟ ਆਨਸਰ ਬਣਨਾ ਹੈ, ਤੇਈ ਦਾ ਰਾਈਟ ਆਨਸਰ ਆਪਸ਼ਨ ਨੰਬਰ ਦੋ ਬਣੂਗਾ, ਆਪਸ਼ਨ ਨੰਬਰ ਦੋ, ਕਿਉਂਕਿ ਦੇਖੋ F F ਦੇਖੋ ਆਹ ਜੋੜੇ ਚੋਂ ਲੈ ਲਿਆ ਇਹਨਾਂ ਨੇ। F ਬੇਟਾ ਆਹ ਇੱਕ ਪੇਅਰ ਚੋਂ ਲੈ ਲਿਆ, D ਬੇਟਾ ਆਹ ਪੇਅਰ ਚੋਂ ਲੈ ਲਿਆ ਤੇ E ਆਹ ਪੇਅਰ ਚੋਂ ਲੈ ਲਿਆ। ਇਹ ਬਿਲਕੁਲ ਸਹੀ ਹੈ, ਠੀਕ ਹੈ ਜੀ। ਬਾਕੀ ਜੇ ਤੁਹਾਨੂੰ ਐਕਸਪਲੇਨੇਸ਼ਨ ਚਾਹੀਦੀ ਹੋਈ, ਮੈਨੂੰ ਦੱਸਿਓ, ਮੈਂ ਹੋਰ ਡਿਟੇਲਸ ਕਰਾ ਦੂੰਗੀ, ਬਟ ਫਿਲਹਾਲ ਤੋਂ I know you people are interested in answers only, right? Move to the twenty-fourth question. ਕਹਿੰਦੇ, ਦਿੱਤੇ ਗਏ ਵਿਕਲਪਾਂ ਵਿੱਚੋਂ ਇੱਕ ਚਿੱਤਰ ਚੁਣੋ ਜੋ ਚਿੱਤਰ X ਵਿੱਚ ਫਿੱਟ ਕਰਨ ਤੇ ਇੱਕ ਪੂਰਨ ਵਰਗ ਬਣਾ ਦੇਵੇ। ਚੌਵੀ ਦਾ ਜੋ ਰਾਈਟ ਆਨਸਰ ਮੈਨੂੰ ਆਪਸ਼ਨ ਨੰਬਰ ਜਿਹੜਾ ਹੈਗਾ ਦੋ ਲੱਗ ਰਿਹਾ, ਸੋ ਆਪਸ਼ਨ ਨੰਬਰ B ਦਾ ਰਾਈਟ ਆਨਸਰ ਲਗਾ ਕੇ ਚੱਲੋ। ਆਪਸ਼ਨ ਨੰਬਰ ਪੱਚੀ ਦਾ ਜੋ right answer as per my knowledge ਔਰ ਜਿੰਨਾ ਕੁ ਮੈਨੂੰ ਦੇਖ ਕੇ ਲੱਗ ਰਿਹਾ, ਪੱਚੀਵੇਂ ਦਾ ਰਾਈਟ ਆਨਸਰ ਵੀ ਮੈਨੂੰ ਆਪਸ਼ਨ ਨੰਬਰ ਦੋ ਦਿਖ ਰਿਹਾ ਹੈ ਔਰ ਆਪਸ਼ਨ ਨੰਬਰ ਦੋ ਯਾਨੀ B ਲਗਾ ਕੇ ਚੱਲੋ। ਮੋਸਟ ਐਕਸਪੈਕਟਡ ਆਨਸਰ ਕੀ ਹੈ? ਇੱਕ ਦੋ ਨੰਬਰ ਇੱਧਰ ਉੱਧਰ ਹੋ ਸਕਦੇ ਆ, ਜ਼ਿਆਦਾ ਨਹੀਂ ਹੋ ਸਕਦੇ, ਠੀਕ ਹੈ ਜੀ। ਬਾਕੀ ਤਾਂ ਦੇਖੋ ਤੁਹਾਨੂੰ ਮੈਂ ਕਨਸੈਪਟ ਨਾਲ ਦੀ ਨਾਲ ਕਰਾਏ ਨੇ, ਪਰ ਥੋੜਾ ਜਿਹਾ ਇਹਨਾਂ ਦੇ ਵਿੱਚ ਕਈ ਵਾਰ ਜਿਹੜਾ ਟੀਚਰ ਹੈ ਕੋਈ ਹੋਰ ਲੌਜੀਕ ਲਾ ਜਾਂਦਾ ਜਿਹੜਾ ਪੇਪਰ ਬਣਾਉਣ ਵਾਲਾ ਹੁੰਦਾ, ਠੀਕ ਹੈ ਜੀ। ਹਾਂਜੀ, ਛੱਬੀ ਦੇ ਵਿੱਚ ਦੇਖੀਏ ਤਾਂ ਇਹਨਾਂ ਨੇ ਕਿਹਾ, ਉਹ ਡਾਇਗਰਾਮ ਚੁਣੋ ਜੋ ਬਾਕੀ ਡਾਇਗਰਾਮ ਨਾਲੋਂ ਵੱਖਰੀ ਹੈ। ਦੇਖੋ, ਹੁਣ A ਦੇ ਵਿੱਚ ਜਿਹੜੀ ਲਾਈਨ ਹੈ ਬੇਟਾ ਦੋ ਬਰਾਬਰ ਭਾਗਾਂ 'ਚ ਵੰਡ ਰਹੀ ਹੈ। ਇਹਦੇ 'ਚ ਵੀ ਡਾਇਆਮੀਟਰ ਇਦਾਂ ਲੱਗ ਰਿਹਾ ਵੀ ਚੱਕਰ ਨੂੰ ਦੋ ਬਰਾਬਰ ਭਾਗਾਂ 'ਚ ਵੰਡ ਰਿਹਾ ਹੈ। ਇਹਦੇ 'ਚ ਵੀ ਰਜਿਆ ਸਾਨੂੰ ਬਰਾਬਰ ਹਨਾ ਸਾਈਡਾਂ ਲੱਗ ਰਹੀਆਂ, ਪਰ ਆਪਸ਼ਨ ਸੀ ਗਲਤ ਹੈ, ਕਿਉਂਕਿ ਇਹਦੇ 'ਚ ਰਜੇ ਜਿਹੜੀ ਆਹ ਲਾਈਨ ਹੈ ਇੱਕ ਪਾਸੇ ਵੱਧ ਏਰੀਆ, ਇੱਕ ਪਾਸੇ ਘੱਟ area. So option number C is your right answer. ਸਤਾਈ ਦਾ ਜੋ ਰਾਈਟ ਆਨਸਰ ਹੈ ਰਜੇ, ਇੱਥੇ ਮੇਰੇ ਕੋਲ ਨਾ ਆਹ ਕਲੀਅਰ ਨਹੀਂ ਹੈ। ਜਿੱਥੇ ਤੱਕ ਮੈਨੂੰ ਲੱਗਦਾ ਇਹ ਇਦਾਂ ਤੀਰ ਜੇ ਲੱਗੇ ਹੋਣਗੇ ਔਰ ਇਹਦਾ ਇਹਦੇ 'ਚ ਡਾਇਰੈਕਸ਼ਨ ਦਾ ਚੱਕਰ ਪਊਗਾ, ਠੀਕ ਹੈ। ਸੋ ਬੇਟਾ ਇਹ ਤੁਸੀਂ ਆਨਸਰ ਦੇਖ ਲਿਓ, ਮੇਰੇ ਕੋਲ ਨਾ ਇੱਥੇ ਕਲੀਅਰ ਵਿਜ਼ਿਬਿਲਿਟੀ ਨਹੀਂ ਹੈਗੀ, ਸੋ ਮੈਂ ਤੁਹਾਨੂੰ ਇਹਦਾ ਆਨਸਰ ਨਹੀਂ ਦੱਸ ਸਕਦੀ, ਪਰ ਮੈਂ ਤੁਹਾਨੂੰ ਦੱਸਦਾ ਕਿ ਮੈਨੂੰ ਲੱਗ ਰਿਹਾ ਕਿ ਆਹ ਇਦਾਂ ਨਾ ਕੋਈ ਮਤਲਬ ਤ੍ਰਿਭੁਜ ਦੀ ਸ਼ੇਪ ਹੈ, ਜਾਂ ਤਾਂ ਦੋਨੋਂ ਸਾਰੇ ਇੱਕ ਸਾਈਡ ਹੋਣਗੇ, ਇੱਕ ਆਪੋਜ਼ਿਟ 'ਚ ਜਾਊਗਾ, ਉਹੀ ਤੁਹਾਡਾ ਆਨਸਰ ਆ ਜਾਊਗਾ, ਠੀਕ ਹੈ। ਅਗਲੇ ਸਵਾਲ ਤੇ ਚੱਲਦੇ ਹਾਂ। ਹੁਣ ਅਗਲੇ ਸਵਾਲ ਤੇ ਦੇਖੋ, ਹੁਣ ਇਹ ਵੀ ਡਿਪੈਂਡ ਕਰਦਾ ਵੀ ਜਿਹੜਾ ਬਣਾਉਣ ਵਾਲਾ ਪੇਪਰ ਉਹਨੇ ਕਿਸ ਪੁਆਇੰਟ ਆਫ View ਤੋਂ ਬਣਾਇਆ, ਕਿਉਂਕਿ ਹੋ ਸਕਦਾ ਸੀ ਵੱਖਰਾ ਹੋਵੇ, ਕਿਉਂਕਿ ਸੀ ਇੱਕ ਸਰਕਲ ਹੈ। ਹੋ ਸਕਦਾ ਜਿਹੜਾ ਹੈਗਾ ਬੀ ਵੱਖਰਾ ਹੋਵੇ, ਕਿਉਂਕਿ ਬਾਕੀ ਸਾਰਿਆਂ 'ਚ ਤੁਸੀਂ ਦੇਖੋ ਲਾਈਨ ਸੈਂਟਰ 'ਚ ਲੱਗੀ ਹੋਈ ਹੈ, ਬਰਾਬਰ ਏਰੀਆ। ਇੱਥੇ ਬੇਟਾ ਲਾਈਨ ਸੈਂਟਰ 'ਚ ਬਰਾਬਰ ਏਰੀਆ, ਇੱਥੇ ਲਾਈਨ ਸੈਂਟਰ 'ਚ ਬਰਾਬਰ ਏਰੀਆ, ਪਰ ਆਪਸ਼ਨ ਬੀ ਦੇ ਵਿੱਚ ਥੋੜੀ ਜਿਹੀ ਲਾਈਨ ਉੱਪਰ ਹੈ, ਯਾਨੀ ਉੱਪਰ ਘੱਟ ਏਰੀਆ, ਥੱਲੇ ਵੱਧ area. So option number B ਆਪਾਂ ਇਹਦਾ ਆਨਸਰ ਲਾ ਕੇ ਚੱਲਦੇ ਆਂਗੇ। ਅਗਲੇ ਸਵਾਲ ਤੇ ਚੱਲੀਏ। ਇਹਦੇ 'ਚ ਵੀ ਵੱਖਰਾ ਚੁਣਨਾ ਹੈ।
ਆ ਇਹਦੇ 'ਚ ਦੇਖੋ, ਆ ਜਿਹੜਾ ਹੈਗਾ ਕਲਰ ਕੀਤਾ ਪਿਆ ਹੈ ਔਰ ਇਹ ਤਾਂ ਸਾਨੂੰ ਬਾਕੀਆਂ ਦੇ ਵਿੱਚ ਨਹੀਂ ਕੀਤਾ ਹੋਇਆ, ਸੋ ਆਪਸ਼ਨ ਨੰਬਰ ਸੀ ਵੱਖਰੀ ਆ ਗਈ। ਔਰ ਲਾਸਟ ਕੁਐਸਚਨ ਦੇਖੀਏ ਤਾਂ ਬੇਟਾ, ਜਿਹੜੀ ਪਹਿਲੀ ਲਾਈਨ ਹੈ ਉਹਦੇ 'ਚ ਦੇਖੋ ਪੈਰਲਲ ਲਾਈਨ ਨੇ, ਯਾਨੀ ਕਿ ਸਮਾਂਤਰ ਰੇਖਾਵਾਂ ਨੇਗੀਆਂ। ਬੇਟਾ, ਦੂਸਰੀ 'ਚ ਵੀ ਸਮਾਂਤਰ ਨੇ, ਚੌਥੀ 'ਚ ਵੀ ਸਮਾਂਤਰ ਨੇ, ਪਰ ਬੇਟਾ ਤੀਜੀ ਦੇ ਵਿੱਚ ਸਮਾਂਤਰ ਰੇਖਾਵਾਂ ਨਹੀਂ। ਜਦੋਂ ਮੈਂ ਇਹਨਾਂ ਨੂੰ ਅੱਗੇ ਵਧਾਊਂ, ਇਹ ਕੱਟ ਦੇਣਗੇ ਇੱਕ ਦੂਜੇ ਨੂੰ। ਸੋ ਆਪਸ਼ਨ ਨੰਬਰ ਤਿੰਨ ਦਾ ਰਾਈਟ ਆਨਸਰ ਹੈ। ਤੁਸੀਂ ਕਮੈਂਟ ਸੈਕਸ਼ਨ 'ਚ ਦੱਸਿਓ ਵੀ ਤੁਹਾਡੇ ਤੀਹ 'ਚੋਂ ਕਿੰਨੇ ਨੰਬਰ ਬਣੇ ਨੇ ਔਰ ਕੱਲ ਆਪਾਂ ਜਿਹੜੀ ਮੈਥ ਦੀ ਆਨਸਰ ਕੀ ਲਗਾਈ ਸੀ, ਉਹਦੇ 'ਚ ਤੀਹ ਤੋਂ ਕਿੰਨੇ ਨੰਬਰ ਬਣਿਆ, ਤੁਸੀਂ ਸਾਰੇ ਕਮੈਂਟ ਸੈਕਸ਼ਨ 'ਚ ਦੱਸੋਗੇ। Thank you so much for watching this video and God bless you everyone.